ਦੋਸਤੋ ਸੁਣੋ, ਇਹ ਕਹਾਣੀ ਸਧਾਰਨ ਨਹੀਂ। ਜੇ ਤੂੰ ਅਖੀਰ ਤੱਕ ਸੁਣਿਆ, ਸ਼ਾਇਦ ਤੂੰ ਅੱਜ ਰਾਤ ਸ਼ੀਸ਼ੇ ਵਿੱਚ ਆਪਣਾ ਚਿਹਰਾ ਨਾ ਵੇਖ ਸਕੇ, ਕਿਉਂਕਿ ਇਸ ਕਹਾਣੀ ਦਾ ਰਾਜ਼ ਕਿਸੇ ਦੇ ਘਰ ਵਿੱਚ ਨਹੀਂ, ਸਗੋਂ ਕਿਸੇ ਮਨੁੱਖ ਦੇ ਦਿਮਾਗ ਵਿੱਚ ਛੁਪਿਆ ਸੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਬੰਦਾ ਹਰ ਰਾਤ 2 ਵਜੇ ਨਿਕਲਦਾ ਸੀ। ਨਾ ਪੈਰਾਂ ਵਿੱਚ ਜੁੱਤੀ, ਨਾ ਜੁੱਤੀ ਦੀ ਆਵਾਜ਼, ਨਾ ਲੈਂਪ ਦੀ ਰੌਸ਼ਨੀ। ਸਿਰਫ਼ ਇੱਕ ਪੁਰਾਣੀ ਡਾਇਰੀ ਅਤੇ ਉਸ ਦੇ ਕੰਬਦੇ ਸਾਹ ਸੀ। ਪਿੰਡ ਵਾਲੇ ਕਹਿੰਦੇ, ਪਾਗਲ ਹੈ। ਪਰ ਕਿਸੇ ਨੂੰ ਨਹੀਂ ਪਤਾ ਸੀ, ਉਹ ਬੰਦਾ ਬੜੇ ਖ਼ਤਰਨਾਕ ਰਾਜ਼ ਲੱਭ ਰਿਹਾ ਸੀ। ਇੱਕ ਰਾਤ ਉਸਦੇ ਘਰ ਤੋਂ ਇੱਕ ਅਜੀਬ ਆਵਾਜ਼ ਆਈ। ਅਗਲੇ ਹੀ ਦਿਨ ਉਸ ਬੰਦੇ ਨੇ ਆਪਣੇ ਘਰ ਦੇ ਸਾਰੇ ਸ਼ੀਸ਼ੇ ਉਤਾਰ ਸੁੱਟੇ। ਪਿੰਡ ਵਿੱਚ ਡਰ ਦਾ ਮਾਹੌਲ ਹੋਰ ਵਧ ਗਿਆ। ਕੋਈ ਕਹਿੰਦਾ ਜਿੰਨ ਹੈ, ਕੋਈ ਕਹਿੰਦਾ ਕਾਲੀ ਛਾਇਆ। ਪਰ ਉਸ ਦੀ ਡਾਇਰੀ ਵਿੱਚ ਲਿਖਿਆ ਸੀ ਕਿ ਜੇ ਕਿਸੇ ਨੇ ਵੀ ਸ਼ੀਸ਼ੇ ਵਿੱਚ ਮੈਨੂੰ ਵੇਖ ਲਿਆ, ਤਾਂ ਪਿੰਡ ਵਿੱਚ ਕੋਈ ਨਹੀਂ ਬਚੇਗਾ। ਇਸ ਲਾਈਨ ਨੇ ਤਾਂ ਪਿੰਡ ਵਾਲਿਆਂ ਦਾ ਖੂਨ ਸੁਕਾ ਦਿੱਤਾ। ਫਿਰ ਕੁਝ ਕੁ ਦਿਨਾਂ ਬਾਅਦ ਪਿੰਡ ਦੇ ਕੁਝ ਜਵਾਨਾਂ ਨੇ ਹਿੰਮਤ ਕਰਕੇ ਉਸ ਦਾ ਪਿੱਛਾ ਕੀਤਾ। ਉਹ ਹਰ ਵਾਰ ਦੀ ਤਰ੍ਹਾਂ ਰਾਤ ਨੂੰ 2 ਵਜੇ ਨਿਕਲਿਆ। ਨਾ ਹਵਾ ਚੱਲਦੀ ਸੀ, ਨਾ ਹੀ ਕੋਈ ਕੁੱਤਾ ਭੌਂਕਿਆ। ਅਚਾਨਕ ਜਦੋਂ ਉਹ ਜੰਗਲ ਦੇ ਇੱਕ ਸੁੱਕੇ ਦਰੱਖਤ ਕੋਲ ਰੁਕਿਆ, ਤਾਂ ਉਹਨਾਂ ਸਭ ਦੀ ਸਾਹ ਅਟਕ ਗਈ। ਉਸ ਬੰਦੇ ਨੇ ਡਾਇਰੀ ਖੋਲ੍ਹੀ, ਪਰ ਇੱਕ ਪੰਨਾ ਚਿਪਕਿਆ ਹੋਇਆ ਸੀ। ਜਦ ਉਹਨਾਂ ਵਿੱਚੋਂ ਇੱਕ ਨੇ ਹੌਲੀ ਜਿਹੇ ਉਹ ਪੰਨਾ ਖੋਲ੍ਹਿਆ, ਤਾਂ ਉਸ 'ਤੇ ਇੱਕ ਹੀ ਲਾਈਨ ਲਿਖੀ ਸੀ: ਜਿਹੜਾ ਮੇਰਾ ਰਾਜ਼ ਪੜ੍ਹਦਾ ਹੈ, ਉਹ ਮੁੜ ਆਪਣਾ ਚਿਹਰਾ ਨਹੀਂ ਵੇਖਦਾ। ਅਚਾਨਕ ਹਵਾ ਠੰਡੀ, ਲੈਂਪ ਬੁਝ ਗਿਆ ਅਤੇ ਹਨੇਰੇ ਵਿੱਚ ਇੱਕ ਅੱਖ ਖੁੱਲ੍ਹੀ। ਪਰ ਉਹ ਅੱਖ ਉਸ ਬੰਦੇ ਦੀ ਨਹੀਂ ਸੀ, ਕਿਸੇ ਹੋਰ ਦੀ ਸੀ। ਇਸ ਤੋਂ ਪਹਿਲਾਂ ਕਿ ਕੋਈ ਦੌੜ ਪਾਉਂਦਾ, ਹਨੇਰੇ ਵਿੱਚ ਇੱਕ ਆਵਾਜ਼ ਗੂੰਜੀ। ਸਵੇਰੇ ਪਿੰਡ ਵਿੱਚ ਕਿਸੇ ਦਾ ਵੀ ਚਿਹਰਾ ਸ਼ੀਸ਼ੇ ਵਿੱਚ ਨਜ਼ਰ ਨਹੀਂ ਆ ਰਿਹਾ ਸੀ। ਯਾਦ ਆ ਰਹੀ ਸੀ ਬਸ ਇੱਕ ਲਾਈਨ: ਰਾਤ ਨੂੰ 2 ਵਜੇ ਸ਼ੀਸ਼ੇ ਵਿੱਚ ਨਾ ਵੇਖੀਂ।